ਜਮਾਂ ਨਵੀਂ ਬਣੀ ਹੋਈ ਪੂਰੀ ਟੌਪ ਦੀ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ। ਜਿਹੜੀ ਮਾਲਕ ਆਪ ਨੇ, ਉਹ ਆਪ army ਦੇ ਵਿੱਚ ਨੇ ਤੇ ਉਹਨਾਂ ਨੇ ਬਹੁਤ ਸ਼ੌਂਕ ਨਾਲ ਕੋਠੀ ਆਪਦੀ ਬਣਵਾਈ ਸੀਗੀ। ਵੇਚਣ ਵਾਸਤੇ ਤਾਂ ਨਹੀਂ ਬਣਵਾਈ ਸੀਗੀ, ਘਰੇ ਸੋ ਕੰਮਕਾਰ ਪੈ ਜਾਂਦੇ ਆ, ਤਾਂ ਕਰਕੇ ਸੇਲ ਕਰਨੀ ਪੈ ਰਹੀ ਹੈ ਜੀ। ਬਾਕੀ ਤੁਸੀਂ ਦੇਖੋ ਵੀਡੀਓ, ਸਾਰਾ ਕੁਝ ਆਪਾਂ ਦੇਖਦੇ ਹਾਂ, ਪੂਰੀ ਗੱਲ ਕਰਦੇ ਹਾਂ ਜੀ। ਤੇ ਪਹਿਲਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, ਮਕਾਨ ਹੈ, ਕਿਸੇ ਵੀ ਏਰੀਆ 'ਚ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਗਾ ਦੇਵਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਆਪਣੇ ਕੋਲੇ ਕੋਠੀ ਜਿਹੜੀ ਆਹ ਪਹੁੰਚੀ ਹੈ, ਮਾਲਕ ਜਿਹੜੇ ਆਪ ਨੇ ਉਹ army ਦੇ ਵਿੱਚ ਨੇ ਤੇ ਇਹਨਾਂ ਨੇ ਇੰਨੀ ਸੋਹਣੀ ਕੋਠੀ ਬਣਵਾਈ ਹੋਈ ਹੈ, ਤੁਸੀਂ ਦੇਖੋਗੇ, ਤੁਸੀਂ ਸਾਰੇ ਕੋਠੀ ਨੂੰ ਦੇਖ ਕੇ ਖੁਸ਼ ਹੋ ਜਾਓਗੇ, ਦਿਲ ਖੁਸ਼ ਹੋ ਜਾਊਗਾ, ਕਿਉਂਕਿ ਇੰਨੀ ਰੀਝਾਂ ਨਾਲ ਸਾਰੀ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ। ਬਾਕੀ ਤੁਸੀਂ ਦੇਖ ਹੀ ਰਹੇ ਹੋ ਜੀ, ਆਪਾਂ ਪੋਰਚ ਏਰੀਆ 'ਚ ਖੜੇ ਹਾਂ ਤੇ ਬਾਹਰ ਤੋਂ ਜਿਹੜੀ ਗਲੀ ਹੈ ਜੀ, ਜਿਹੜੀ ਸੜਕ ਇਹਨਾਂ ਨੂੰ ਲੱਗਦੀ ਹੈ, ਉਹ ਤੋਂ ਕਾਫੀ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਆਪਦੀ ਪਾਈ ਹੋਈ ਹੈ ਤੇ ਕੱਲਾ ਕੱਲਾ ਕੰਮ ਇਹਨਾਂ ਨੇ ਟੋਟਲ ਕਰਵਾ ਰੱਖਿਆ। ਤੇ ਮੇਰੀ ਮਾਲਕ ਨਾਲ ਪੂਰੀ ਗੱਲ ਹੋਈ, ਉਹਨਾਂ ਨੇ ਦੱਸਿਆ ਵੀ ਕਿਸੇ ਪਾਸੋਂ ਕਿਸੇ ਕੰਮ 'ਚ ਕੋਈ ਕੰਪਰੋਮਾਈਜ਼ ਨਹੀਂ ਕੀਤਾ ਹੋਇਆ। ਜਿੱਥੇ ਜਿੰਨਾ ਸਮਾਨ ਲੱਗਣਾ ਸੀਗਾ ਉੱਥੇ ਓਨਾ ਹੀ ਓਨੀ ਕੁਆਲਿਟੀ ਦਾ ਲਾਇਆ ਤੇ ਕੋਈ ਮਤਲਬ ਕਿ 1 ਰੁਪਿਆ ਬਚਾਉਣ ਦੀ ਕੋਸ਼ਿਸ਼ ਕਿਸੇ ਪਾਸੋਂ ਨਹੀਂ ਕੀਤੀ। ਬਹੁਤ ਰੀਝਾਂ ਨਾਲ ਇਹਨਾਂ ਨੇ ਆਪਦੀ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਹੈ। ਬਾਕੀ ਚਿਮਨੀ ਤੋਂ ਲੈ ਕੇ ਬਾਕਸ, ਲੱਕੜ ਦਾ ਕੰਮ, ਟਾਈਲਾਂ ਦਾ, ਪੱਥਰ ਦਾ, ਹਰ ਕੰਮ ਇਹਨਾਂ ਨੇ ਪੂਰਾ ਵਧੀਆ ਕਰਵਾ ਰੱਖਿਆ। ਸਾਰੀ ਕੋਠੀ ਆਪਾਂ ਨੂੰ ਰੰਗ ਕੀਤੀ ਹੋਈ ਮਿਲੂਗੀ ਤੇ ਸਾਰਾ ਕੁਝ ਵਧੀਆ ਇਹਨਾਂ ਨੇ ਬਣਵਾਇਆ ਹੋਇਆ, ਜਿਵੇਂ ਕਿ ਕਿਚਨ ਦੇ ਬਾਕਸ ਵਗੈਰਾ ਦੇਖ ਲਓ ਤੇ ਟਾਈਲਾਂ ਦੇਖ ਲਓ। ਬਾਕੀ ਲਾਈਟਿੰਗ ਦਾ ਜਿਹੜਾ ਕੰਮ ਕਰਵਾਇਆ ਹੋਇਆ ਬਹੁਤ ਵਧੀਆ ਇਹਨਾਂ ਨੇ ਕਰਵਾਇਆ ਹੋਇਆ। ਬਾਕੀ ਜਿਹੜੇ ਆਪਾਂ ਨੂੰ ਬੈੱਡਰੂਮਸ ਮਿਲਣਗੇ ਪੂਰੇ ਖੁੱਲ੍ਹੇ ਡੁੱਲੇ ਮਿਲਣਗੇ, ਕੋਈ ਐਦਾਂ ਨਹੀਂ ਹੈਗਾ ਵੀ ਆਪਾਂ ਨੂੰ ਭੀੜ ਭੜੱਕੇ ਜਿਹੀ ਵਾਲੀ ਜਗ੍ਹਾ ਮਿਲੂਗੀ, ਪੂਰੀ ਖੁੱਲ੍ਹੀ ਡੁੱਲੀ ਆਪਾਂ ਨੂੰ ਕੋਠੀ ਆਹ ਮਿਲੂਗੀ। ਬਾਕੀ ਵੀਡੀਓ 'ਚ ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਬਾਕੀ ਜਿੰਨੇ ਡੋਰ ਲੱਗੇ ਹੋਏ ਨੇ, ਜਿੰਨੇ ਗੇਟ ਲੱਗੇ ਹੋਏ ਨੇ, ਪੂਰੇ ਵਧੀਆ ਆਪਾਂ ਨੂੰ ਮਿਲ ਜਾਣਗੇ। ਤੇ ਲੋਬੀ 'ਚ ਆਪਾਂ ਨੂੰ ਅਟੈਚ ਬਾਥਰੂਮ ਮਿਲ ਜੂਗਾ, ਟਾਈਲਾਂ, ਗੀਜ਼ਰ ਤੇ ਸ਼ਾਵਰ, ਟੂਟੀਆਂ ਦਾ ਸਾਰਾ ਕੰਮ A to Z ਸਾਰਾ ਕੰਮ ਬਹੁਤ ਸੋਹਣਾ ਇਹਨਾਂ ਨੇ ਕਰਵਾ ਰੱਖਿਆ ਗਾ। ਬਾਕੀ ਬੈੱਡਰੂਮਸ, ਮੇਨ ਗੱਲ ਬੈੱਡਰੂਮਾਂ ਦੀ ਹੈ ਜੀ, ਪੂਰੇ ਵਧੀਆ ਆਪਾਂ ਨੂੰ ਸ਼ੌਂਕ ਨਾਲ ਤਿਆਰ ਕੀਤੇ ਹੋਏ ਤੇ ਖੁੱਲ੍ਹੇ ਡੁੱਲੇ ਆਪਾਂ ਨੂੰ ਮਿਲਣਗੇ ਜੀ। ਤੇ ਕੋਠੀ ਪੂਰੀ ਵਧੀਆ ਬਣੀ ਹੋਈ ਹੈ। ਬਾਕੀ ਮਾਲਕ ਕਹਿੰਦੇ ਆ ਵੀ ਕਿਸੇ ਕੰਮ ਕਾਰਾਂ ਕਰਕੇ ਵੇਚਣੀ ਪੈ ਰਹੀ ਹੈ, ਬਾਕੀ ਵੇਚਣੀ ਤਾਂ ਨਹੀਂ ਸੀਗੀ, ਆਪ ਵਾਸਤੇ ਬਣਵਾਈ ਸੀਗੀ ਤੇ ਬਹੁਤ ਸ਼ੌਂਕ ਨਾਲ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੋਈ ਆ। ਬਾਕੀ ਡਰਾਇੰਗ ਰੂਮ ਦੇਖ ਲਓ, ਬਹੁਤ ਵੱਡਾ, ਬਹੁਤ ਖੁੱਲ੍ਹਾ ਡੁੱਲਾ, ਪੂਰਾ ਵਧੀਆ ਆਪਾਂ ਨੂੰ ਮਿਲੂਗਾ। ਬਾਕੀ ਤੁਹਾਨੂੰ ਵੀਡੀਓ 'ਚ ਸਾਰਾ ਕੁਝ ਮੈਂ ਦਿਖਾਈ ਰਿਹਾ ਜੀ, ਕੱਲੀ ਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ। ਬਾਕੀ ਉੱਪਰ ਜਾਣ ਵਾਸਤੇ ਪੌੜੀਆਂ, ਪੌੜੀਆਂ ਤੇ ਪੱਥਰ ਵਗੈਰਾ ਲੱਗਿਆ ਹੋਇਆ, ਗਰਿੱਲ ਦਾ ਸਾਰਾ ਕੰਮ ਹੋਇਆ ਤੇ ਡਬਲ ਪੋਰਸ਼ਨ ਆਪਾਂ ਨੂੰ ਕੋਠੀ ਆਹ ਮਿਲੂਗੀ ਦੇਖਣ ਨੂੰ।
ਤੇ ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਜਿਹੜੇ ਹਿਸਾਬ ਨਾਲ ਕੋਠੀ ਆਹ ਬਣੀ ਹੋਈ ਹੈ ਤੇ ਤੁਸੀਂ ਆਪ ਹੀ ਦੇਖ ਲਓ ਕਿੰਨਾ ਰੇਟ ਹੋ ਸਕਦਾ ਜੀ। ਪਹਿਲਾਂ ਤੁਸੀਂ ਮੈਨੂੰ ਥੋੜ੍ਹਾ ਜਿਹਾ ਦੱਸੋ, ਤੁਹਾਨੂੰ ਅੱਗੇ ਮੈਂ ਰੇਟ ਦੱਸਦਾ। ਤੁਸੀਂ ਕਮੈਂਟ ਦੇ ਵਿੱਚ ਲਾਜ਼ਮੀ ਦੱਸੋ ਵੀ ਕਿੰਨੇ ਕੁ ਰੇਟ ਦੀ ਕੋਠੀ ਤੁਹਾਨੂੰ ਆਹ ਲੱਗਦੀ ਹੈ, ਤੁਹਾਨੂੰ ਕਿੰਨਾ ਕੁ ਮਤਲਬ ਕਿ ਲੱਗਦਾ ਵੀ ਇੰਨੇ ਪੈਸਿਆਂ 'ਚ ਤਿਆਰ ਹੋ ਗਈ ਹੋਵੇਗੀ। ਏਰੀਆ ਤੁਹਾਨੂੰ ਮੈਂ ਦੱਸੂਗਾ, ਏਰੀਆ ਦੇ ਹਿਸਾਬ ਨਾਲ ਕੋਠੀ ਦਾ ਜਿਹੜਾ ਕੰਮ ਹੋਇਆ ਕੋਠੀ ਦੇ ਹਿਸਾਬ ਨਾਲ ਸਾਰੇ ਕਮੈਂਟ ਲਾਜ਼ਮੀ ਕਰੋ ਜੀ। ਬਾਕੀ ਉੱਪਰ ਆਪਾਂ ਪਹੁੰਚ ਗਏ, ਸਾਰਾ ਕੁਝ ਤੁਸੀਂ ਉੱਪਰੋਂ ਵੀ ਦੇਖੋਗੇ ਜੀ, ਉੱਪਰੋਂ ਵੀ ਵਧੀਆ ਸੋਹਣੀ ਇਹਨਾਂ ਨੇ ਕੋਠੀ ਬਣਵਾਈ ਹੋਈ ਹੈ। ਤੇ ਕੋਠੀ ਦਾ ਕੱਲਾ ਕੱਲਾ ਕੰਮ ਤੁਸੀਂ ਦੇਖ ਹੀ ਰਹੇ ਹੋ ਜੀ। ਬਾਕੀ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਤੁਹਾਨੂੰ ਮੈਂ ਲੋਕੇਸ਼ਨ ਕਨਫਰਮ ਕਰਵਾ ਦਿੰਦਾ। ਤਹਿਸੀਲ ਗੁਰਦਾਸਪੁਰ ਇਹਨਾਂ ਨੂੰ ਲੱਗਦੀ ਹੈ ਜੀ। ਗੁਰਦਾਸਪੁਰ ਏਰੀਆ 'ਚੋਂ ਆਪਣੇ ਕੋਲੇ ਕੋਠੀ ਪਹੁੰਚੀ ਆ ਤੇ ਲਾਗੇ ਇਹਨਾਂ ਦਾ ਪਿੰਡ ਹੈ ਜੀ ਵਰਿਆ, ਉੱਥੇ ਆਹ ਕੋਠੀ ਆਪਾਂ ਨੂੰ ਮਿਲੂਗੀ। ਤੇ ਰੇਟ ਦੀ ਆਪਾਂ ਜੇ ਗੱਲ ਕਰੀਏ ਤਾਂ ਆਪਾਂ ਨੂੰ ਡਿਮਾਂਡ 50 ਲੱਖ ਰੁਪਈਆ ਮਾਲਕ ਨੇ ਕਿਹਾ। ਬਾਕੀ ਮਾਲਕ ਕਹਿੰਦੇ ਆ ਵੀ ਘਾਟਾ ਵਾਧਾ ਬਹਿ ਕੇ ਕਰ ਲਾਂਗੇ, ਉੱਪਰ ਨੀਚੇ ਰੇਟ ਹੋ ਜਾਊਗਾ, ਐਡਜਸਟਮੈਂਟ ਕਰ ਲਾਂਗੇ ਮਾਲਕ ਕਹਿੰਦੇ ਆ। ਇੱਕ ਵਾਰੀ ਡਿਮਾਂਡ ਹੈ 50 ਲੱਖ ਰੁਪਈਆ ਤੇ ਰਜਿਸਟਰੀ ਵਾਲੀ ਜਗ੍ਹਾ। ਬਾਕੀ ਕੰਮ ਤੁਸੀਂ ਦੇਖ ਹੀ ਲਿਆ, ਬਾਕੀ ਬਾਹਰੋਂ ਵੀ ਤੁਸੀਂ ਦੇਖ ਲਈ ਸੀਗੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ, ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੁਸੀਂ ਪਹਿਲੀ ਵਾਰ ਆ ਜਿੰਨੇ ਆਏ ਹੋ ਜੀ ਤੇ ਹਰ ਰੋਜ਼ ਇਸੇ ਤਰ੍ਹਾਂ ਦੀ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਤੁਸੀਂ ਪਹੁੰਚੇ ਹੋ ਤੇ ਸਾਰੇ Subscribe ਜਰੂਰ ਕਰ ਦਿਓ। ਤੇ ਤੁਸੀਂ ਵੀਡੀਓ ਤਾਂ ਦੇਖ ਹੀ ਰਹੇ ਹੋ, ਜੇ ਤੁਹਾਨੂੰ ਵਧੀਆ ਲੱਗ ਰਹੀ ਆ ਤਾਂ ਨੀਚੇ ਤੁਹਾਨੂੰ ਇੱਕ Like ਦਾ ਬਟਨ ਮਿਲੂਗਾ, ਉਹਨੂੰ ਵੀ ਜਰੂਰ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਤੇ ਆਪਾਂ ਹਰ ਰੋਜ਼ ਨਵੇਂ ਮਕਾਨ, ਘਰ, ਕੋਠੀ ਹਰ ਤਰ੍ਹਾਂ ਦੀਆਂ ਹਰ ਏਰੀਆ 'ਚੋਂ ਲੈ ਕੇ ਪਹੁੰਚਦੇ ਰਹਿੰਦੇ ਹਾਂ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਤੇ ਆਪਾਂ ਤੁਹਾਡੇ ਖਾਤਰ ਵੀ ਲੈ ਕੇ ਪਹੁੰਚ ਜਾਵਾਂਗੇ। ਬਾਕੀ ਕੋਠੀ ਦਾ ਕੱਲਾ ਕੱਲਾ ਕੰਮ ਤੇ ਕੱਲੀ ਕੱਲੀ ਗੱਲ ਆਪਾਂ ਦੇਖ ਵੀ ਲਈ ਤੇ ਕਰ ਵੀ ਲਈ। ਤੇ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ, ਕਮੈਂਟ ਆਪਦਾ ਲਾਜ਼ਮੀ ਕਰਿਓ। ਤੇ ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਤੁਹਾਨੂੰ ਮੈਂ ਮੋਬਾਈਲ ਨੰਬਰ ਦੇ ਦਿੰਦਾ ਜੀ, ਜੇ ਕਿਸੇ ਨੇ ਗੱਲ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨਾ ਚਾਹੁੰਦੇ ਹੋ ਤਾਂ ਸਿੱਧੀ ਮਾਲਕ ਨਾਲ ਤੁਸੀਂ ਗੱਲ ਕਰ ਲਿਓ ਤੇ ਮਾਲਕ ਨਾਲ ਸਿੱਧੀ ਤੁਹਾਡੀ ਗੱਲ ਹੋ ਜਾਵੇਗੀ। ਤੇ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ, ਤੁਹਾਨੂੰ ਮਿਲ ਗਿਆ ਹੋਊਗਾ। ਨੰਬਰ ਹੈ ਜੀ ਮਾਲਕ ਦਾ 99156 ਤੇ 11445। ਜਿਹੜੀ ਵੀ ਗੱਲ ਕਰਨੀ ਹੋਵੇ ਆਪੇ ਕਰ ਲਿਓ। ਬਾਕੀ ਬਾਹਰ ਦਾ ਜਿਹੜਾ ਫਰੰਟ ਹੈ ਮੈਨੂੰ ਬਹੁਤ ਪਸੰਦ ਆਇਆ ਜੀ। ਤੁਹਾਨੂੰ ਫਰੰਟ ਡਿਜ਼ਾਈਨ ਕੋਠੀ ਦਾ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸੋ ਜੀ। ਕਮੈਂਟ ਆਪਦਾ ਲਾਜ਼ਮੀ ਕਰਿਓ, ਵੀਡੀਓ ਬਾਰੇ ਕਰਿਓ, ਰੇਟ ਬਾਰੇ ਕਰਿਓ ਤੇ ਲੋਕੇਸ਼ਨ ਬਾਰੇ ਕਰਿਓ ਜੀ। ਬਾਕੀ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸਿਓ ਜੀ।
ਤੇ ਜੇ ਤੁਸੀਂ ਵੀ ਐਡ ਕਰਵਾਉਣਾ ਚਾਹੁੰਦੇ ਹੋ ਜੀ ਕਿਸੇ ਵੀ ਏਰੀਏ ਚੋਂ, ਤੁਸੀਂ ਦੇਖ ਰਹੇ ਹੋ ਜਿੰਨੀਆਂ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਕਿਸੇ ਵੀ ਏਰੀਏ ਚੋਂ, ਕਿਸੇ ਵੀ ਲੋਕੇਸ਼ਨ ਤੋਂ, ਕਿਸੇ ਵੀ ਸਟੇਟ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੋਂ ਵੀ ਆਪਣੀ ਵੀਡੀਓ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਕੋਠੀ ਆ, ਘਰ ਆ, ਮਕਾਨ ਆ, ਤੁਸੀਂ ਜੇ ਵੇਚਣਾ ਚਾਹੁੰਦੇ ਹੋ ਜੀ ਤਾਂ ਆਪਣੇ ਕੋਲੇ ਆਪਣੇ WhatsApp number ਤੇ ਇੱਕ ਤਾਂ ਵੀਡੀਓ ਪੂਰੀ ਵਧੀਆ, ਤੇ ਵੀਡੀਓ ਜਿਹੜੀ ਬਣਾਉਣੀ ਹੈ ਜੀ ਉਹ ਫੋਨ ਨੂੰ ਟੇਢਾ ਫੜ ਕੇ ਬਣਾਉਣੀ ਹੈ। ਜਿਹੜੀ ਆਪਣੇ ਕੋਲੇ ਅੱਜ ਵੀਡੀਓ ਪਹੁੰਚੀ ਆ, ਇਹਨਾਂ ਨੇ ਸਿੱਧਾ ਰੱਖ ਕੇ ਵੀਡੀਓ ਬਣਾਈ ਹੋਈ ਹੈ। ਇਹਦੀ ਆਪਾਂ ਗੱਲ ਬਾਅਦ ਚ ਕਰਦੇ ਹਾਂ ਕਿਉਂ ਬਣਾਈ ਹੈ। ਤੇ ਤੁਸੀਂ ਜਿਹੜੀ ਵੀਡੀਓ ਬਣਾਉਣੀ ਹੈ ਜੀ, ਫੋਨ ਨੂੰ ਟੇਢਾ ਰੱਖ ਕੇ ਤੇ ਮੋਬਾਈਲ ਜ਼ਿਆਦਾ ਹਿੱਲਣ ਨਹੀਂ ਦੇਣਾ ਤੇ ਪੂਰੀ ਵਧੀਆ ਟਿਕਾ ਕੇ ਬਾਹਰੋਂ ਬਣਾਉਣੀ ਸ਼ੁਰੂ ਕਰਨੀ ਹੈ, ਮੇਨ ਗੇਟ ਤੋਂ ਅੰਦਰ ਬਾਹਰੋਂ ਉੱਪਰ ਨੀਚੇ ਦੀ ਪੂਰੀ ਬਣਾਉਣੀ ਹੈ ਜੀ। ਤੇ ਆਪਣੇ ਕੋਲੇ ਆਪਣੇ WhatsApp number ਤੇ ਭੇਜ ਦਿਓ। ਵੀਡੀਓ ਹੋਵੇ ਘੱਟੋ ਘੱਟ 4 ਤੋਂ 5 ਮਿੰਟ ਦੀ, ਬਿਲਕੁਲ ਆਰਾਮ ਨਾਲ ਪੂਰੀ ਵਧੀਆ ਬਣਾਉਂਗੇ ਤੇ ਇੰਨੇ ਮਿੰਟ ਦੀ ਬਣ ਜੂਗੀ। ਬਾਕੀ ਜਿਹੜੀ ਆਪਣੇ ਕੋਲੇ ਅੱਜ ਵੀਡੀਓ ਪਹੁੰਚੀ ਹੈ, ਇਹਨਾਂ ਨੇ ਜਿਹੜੀ ਆਹ ਵੀਡੀਓ ਹੈ ਤੇ ਜਦੋਂ ਮਾਲਕ ਆਏ ਸੀਗੇ ਡਿਊਟੀ ਤੋਂ, ਹੁਣ ਤਾਂ ਵਾਪਸ ਡਿਊਟੀ ਤੇ ਵਗ ਗਏ, ਪਹਿਲਾਂ ਆਏ ਸੀਗੇ ਛੁੱਟੀਆਂ 'ਚ, ਕਈ ਦਿਨ ਪਹਿਲਾਂ ਛੁੱਟੀ ਲੈ ਕੇ ਆਏ ਸੀਗੇ, ਉਦੋਂ ਇਹਨਾਂ ਨੇ ਵੀਡੀਓ ਬਣਾਈ ਸੀ। ਤੇ ਹੁਣ ਆਪਣੇ ਕੋਲ ਇਹਨਾਂ ਨੇ ਭੇਜੀ ਸੀ ਕਈ ਦਿਨ ਪਹਿਲਾਂ। ਜੇ ਮਾਲਕ ਛੁੱਟੀ ਤੇ ਹੁੰਦੇ ਤਾਂ ਆਪਾਂ ਨੂੰ ਇਹਨਾਂ ਨੂੰ ਕਹਿ ਦੇਣਾ ਸੀ ਵੀ ਫੋਨ ਨੂੰ ਟੇਢਾ ਫੜ ਕੇ ਵੀਡੀਓ ਬਣਾ ਕੇ ਦੁਬਾਰਾ ਭੇਜੋ, ਪਰ ਡਿਊਟੀ ਤੇ ਨਹੀਂ ਮਾਲਕ। ਤੇ ਬਾਕੀ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ ਜੀ, ਤੇ ਕੱਲੀ ਕੱਲੀ ਗੱਲ ਆਪਾਂ ਕਰ ਹੀ ਲਈ, ਬਾਕੀ ਮੈਨੂੰ ਜ਼ਿਆਦਾ ਦੱਸਣ ਦੀ ਲੋੜ ਹੈ ਨਹੀਂ। ਵੀਡੀਓ ਕਿਵੇਂ ਦੀ ਲੱਗੀ ਜਰੂਰ ਦੱਸਿਓ ਕਮੈਂਟ ਕਰਕੇ। ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਚਾਹੀਦਾ, ਕਮੈਂਟ ਕਰੋ ਲਾਜ਼ਮੀ, ਤੇ ਆਪਾਂ ਜਲਦੀ ਤੋਂ ਜਲਦੀ ਲੈ ਕੇ ਪਹੁੰਚ ਜਾਵਾਂਗੇ। ਤੇ ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ।